ਸ਼ਹੀਦੀ ਸਭਾ 2024 ਦੌਰਾਨ ਅਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਹਦੂਦ ਅੰਦਰ ਵੱਖ-ਵੱਖ ਥਾਵਾਂ ਤੋਂ ਗੁੰਮ ਹੋਏ ਮੋਬਾਈਲ ਫੋਨਾਂ ਵਿੱਚੋਂ 60 ਮੋਬਾਈਲ ਫੋਨ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਗਰੇਵਾਲ ਨੇ ਆਪਣੇ ਦਫ਼ਤਰ ਵਿਖੇ ਫੋਨ ਮਾਲਕਾਂ ਦੇ ਸਪੁਰਦ ਕੀਤੇ।
ਸਰ, ਬੱਚੇ ਸੀਗੇ ਛੋਟੇ ਨਾਲ, ਕੋਲ ਤੇ ਚੱਕ ਕੇ ਦੌੜ ਗਈ ਸੀਗੀ ਕੁੜੀ।
ਅੱਛਾ ਜੀ।
ਫਿਰ ਤਾਂ ਮਤਲਬ ਕਿ ਵੀ ਬਸ ਰਿਪੋਰਟ ਲਿਖਾਈ ਆ ਕਿ ਵੀ ਉਮੀਦ ਨਹੀਂ ਸੀ ਵੀ ਮਿਲ ਜੂਗਾ ਫੋਨ। ਲੇਕਿਨ ਫਿਰ ਵੀ ਇਹਨਾਂ ਦੀ ਮਿਹਨਤ ਸਦਕਾ ਕਿ ਪੁਲਿਸ ਡਿਪਾਰਟਮੈਂਟ ਕਹਿੰਦੇ ਕੰਮ ਨਹੀਂ ਕਰਦਾ, ਕੰਮ ਨਹੀਂ ਕਰਦਾ ਕਹਿੰਦੇ ਨਾ, ਲੇਕਿਨ ਨਹੀਂ, ਉਮੀਦ ਹੁੰਦੀ ਹੈ, ਕੰਮ ਹੁੰਦਾ ਹੈ, ਲੇਕਿਨ ਸਮਾਂ ਲੱਗਦਾ ਕੰਮ ਕਰਨ ਨੂੰ।
ਤੇ ਮੈਡਮ ਵੱਲੋਂ ਜੋ ਉਪਰਾਲਾ
ਮੈਡਮ ਵੱਲੋਂ ਬਹੁਤ ਸ਼ਲਾਘਾਯੋਗ ਉਪਰਾਲਾ ਹੈ, ਬੜੀ ਮਿਹਨਤ ਦਾ ਕੰਮ ਹੈ।
ਕਿੱਥੋਂ ਖੋਇਆ ਸੀ ਤੁਹਾਡਾ ਮੋਬਾਈਲ?
ਇੱਥੇ ਡੀਸੀ ਆਫਿਸ ਦੇ ਆਪਣੇ ATM ਦੇ ਮੂਹਰੇ ਤੇ।
ਅੱਛਾ।
ਤੁਸੀਂ ਕੱਢ ਲਿਆ ਸੀਗਾ ਮੂਹਰੇ ਤੇ।
ਤੁਹਾਨੂੰ ਉਮੀਦ ਸੀ ਕਿ ਸਾਨੂੰ ਫੋਨ ਮਿਲੂ ਸਾਡਾ ਜੀ?
ਨਹੀਂ, ਕੋਈ ਉਮੀਦ ਨਹੀਂ ਸੀਗੀ ਇਸ ਤੋਂ। ਹੁਣ ਤਾਂ ਦੋ ਤਿੰਨ ਫੋਨ ਨਵੇਂ ਵੀ ਲੈ ਲਏ ਸੀਗੇ ਇਹ ਤੋਂ ਬਾਅਦ।
ਅੱਛਾ, ਕਿਵੇਂ ਜਦ ਅੱਛਾ, ਫਿਰ ਜਦੋਂ ਫੋਨ ਆਇਆ ਤੁਹਾਨੂੰ ਵੀ ਤੁਹਾਡਾ ਫੋਨ ਮਿਲ ਗਿਆ?
ਹਾਂ, ਕੱਲ ਫੋਨ ਆਇਆ ਸੀ ਮੈਨੂੰ ਦੁਬਾਰਾ।
ਤਾਂ ਵਿਸ਼ਵਾਸ ਹੋ ਰਿਹਾ ਸੀ ਵੀ ਮਿਲ ਜੂਗਾ ਜੀ?
ਹਾਂਜੀ।
ਮੇਰਾ ਨਾਮ ਆਕਾਸ਼ ਹੈ।
ਕਿੱਥੋਂ ਗਵਾਚਿਆ ਸੀ?
ਕਿੱਥੋਂ ਗਵਾਚਿਆ ਸੀ? ਇਹ 4 ਨੰਬਰ ਚੌਂਕੀ ਤੇ ਨਾ ਫਾਦਰ ਸਾਹਿਬ ਦਾ ਫੋਨ ਗਿਰਿਆ ਸੀਗਾ ਪਾਕਟ 'ਚੋਂ, ਤੇ ਅਸੀਂ ਫਿਰ ਆਨਲਾਈਨ FIR ਕਰੀ ਤੇ ਇੱਥੇ ਵੀ ਆਪਣੇ ਚੈੱਕ ਲਿਖਾ ਕੇ ਗਏ ਸੀਗੇ ਸੁਵਿਧਾ ਸੈਂਟਰ 'ਚ। ਉਸ ਤੋਂ ਬਾਅਦ ਸਾਨੂੰ ਫਿਰ ਕੱਲ ਕਾਲ ਆਈ ਸੀ, ਕਹਿੰਦੇ ਵੀ ਤੁਹਾਡਾ ਫੋਨ ਲੱਭ ਗਿਆ ਤੇ ਤੁਸੀਂ ਸਵੇਰੇ ਕੱਲ 9 ਵਜੇ ਆ ਕੇ ਤੇ ਫੋਨ ਕਲੈਕਟ ਕਰ ਲਿਓ ਉਹਨਾਂ SSP office.
ਜਦੋਂ ਫੋਨ ਆਈ, ਕਿੱਦਾਂ ਮਹਿਸੂਸ ਕੀਤਾ? ਤੁਹਾਨੂੰ ਲੱਗਿਆ ਵੀ ਫੋਨ ਮਿਲ
ਬਹੁਤ ਵਧੀਆ ਭਾਜੀ। ਮੈਂ ਆਪਣੇ ਰਿਲੇਟਿਵ ਨੂੰ ਦੱਸਿਆ, ਕਜ਼ਨ ਬ੍ਰਦਰ ਨੂੰ ਤੇ ਵਾਈਫ ਨੂੰ ਦੱਸਿਆ, ਮੈਂ ਕਿਹਾ ਵੀ ਆਪਾਂ ਨੂੰ ਫੋਨ ਮਿਲਿਆ। ਕਹਿੰਦੇ ਵੀ ਪੰਜਾਬ ਪੁਲਿਸ ਅੱਗੇ ਨਾਲੋਂ ਬਹੁਤ ਜ਼ਿਆਦਾ ਕੰਮ ਵਧੀਆ ਕਰਨ ਲੱਗ ਗਈ ਹੈ ਤੇ ਸਾਨੂੰ ਹੋਪ ਹੈ ਵੀ ਅੱਗੇ ਅੱਗੇ ਕੰਮ ਵਧੀਆ ਚੱਲਦੇ ਰਹਿਣਗੇ ਏਦਾਂ ਹੀ।
ਕਿਹੜਾ ਫੋਨ ਸੀ ਤੁਹਾਡਾ?
Oppo A59 ਸੀਗਾ।
ਇਹ ਪੰਜਾਬ ਪੁਲਿਸ ਵੱਲੋਂ ਜੋ ਮਿਹਨਤ ਕਰਕੇ ਤੁਹਾਨੂੰ ਫੋਨ ਵਾਪਸ ਤੇ ਖੁਸ਼ ਹੋ?
ਬਹੁਤ ਵਧੀਆ, ਬਹੁਤ ਵਧੀਆ ਭਾਜੀ। ਸਾਨੂੰ ਉਮੀਦ ਹੈ ਵੀ ਏਦਾਂ ਹੀ ਅੱਗੇ ਚੱਲਦਾ ਰਹੇਗਾ।
ਫੋਨ ਕਿੱਥੇ ਗਵਾਚਿਆ ਸੀ ਤੁਹਾਡਾ?
ਫੋਨ ਸਰਹੰਦ ਤੋਂ ਲੋਕਲ, ਇਹ ਗੁਆਂਢੀ ਨੇ ਚੋਰੀ ਕਰਿਆ ਜੀ।
ਅੱਛਾ, ਤੇ ਫਿਰ ਤੁਸੀਂ ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਂਟ ਕਰੀ, FIR ਲਿਖਾਈ, ਫਿਰ ਬਿੱਲ ਡੱਬਾ ਮੰਗਾਏ ਇਹਨਾਂ ਨੇ।
ਅੱਛਾ।
ਹਾਂ।
ਫਿਰ ਤੁਹਾਨੂੰ ਜਦੋਂ ਕੱਲ ਫੋਨ ਆਇਆ ਨਾ ਪੁਲਿਸ ਦਾ, ਤੁਹਾਨੂੰ ਮਹਿਸੂਸ ਹੋਇਆ ਵੀ ਪੁਲਿਸ ਵਧੀਆ ਕੰਮ ਕਰ ਰਹੀ ਹੈ?
ਵਧੀਆ ਕੰਮ ਕਰਦੀ ਹੈ।
ਠੀਕ।
ਦੀ ਸਭਾ ਦੌਰਾਨ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਤਕਰੀਬਨ 15 ਤੋਂ 20 ਦਿਨ ਇੱਥੇ ਸੰਗਤਾਂ ਦਾ ਬਹੁਤ ਇਕੱਠ ਰਿਹਾ ਹੈ। ਇਸ ਦੌਰਾਨ ਸਾਨੂੰ ਕਾਫੀ ਕੰਪਲੇਂਟਸ ਆਉਂਦੀਆਂ ਸੀ। ਅਸੀਂ ਥਾਂ ਥਾਂ ਤੇ ਸਮਾਧਾਨ ਕੇਂਦਰ ਖੋਲ੍ਹੇ ਸੀ, ਸਹਾਇਤਾ ਕੇਂਦਰ ਖੋਲ੍ਹੇ ਸੀ, ਜਿਹਦੇ ਵਿੱਚ ਲੋਕੀ ਆਪਣਾ ਲੋਸਟ ਐਂਡ ਫਾਊਂਡ the reporting ਕਰਦੇ ਸੀਗੇ। ਤਾਂ ਉਸ ਟਾਈਮ ਦੇ ਦੌਰਾਨ ਅਸੀਂ ਤਕਰੀਬਨ 15 ਜਿਹੜੀ ਸੀ FIRs ਕਰਕੇ ਤੇ 50 ਦੇ ਆਸ-ਪਾਸ ਅਕਿਊਜ਼ਡ ਰਾਉਂਡ ਅਪ ਕੀਤੇ ਸੀ। ਉਹਨਾਂ FIRs ਦੀ ਇਨਵੈਸਟੀਗੇਸ਼ਨ ਦੇ ਵਿੱਚ ਅਤੇ CEIR portal ਹੈ, ਉਹਦਾ ਡੂੰਘਾਈ ਨਾਲ ਫਾਲੋ ਅਪ ਲੈਂਦੇ ਹੋਏ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ SPD and DSP Fatehgarh Sahib and DSP headquarter ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ 180 ਮੋਬਾਈਲ ਫੋਨਸ ਨੇ ਜਿਹੜੇ ਉਹ ਰਿਕਵਰ ਕੀਤੇ ਨੇ। ਇਹਨਾਂ ਮੋਬਾਈਲ ਫੋਨਸ ਦੇ ਵਿੱਚ 12 ਸੈਮਸੰਗ, 20 ਵੀਵੋ, 14 ਓਪੋ, ਇੱਕ ਆਈਫੋਨ, 12 ਰੈਡਮੀ ਤੇ 120 ਜਿਹੜੇ ਨੇ CEIR portal ਦੇ ਫੋਨ ਸੀਗੇ। ਤੇ ਅੱਜ ਅਸੀਂ ਜਿਨ੍ਹਾਂ ਦੇ ਜਿਹੜੇ ਫੋਨ ਸੀਗੇ, ਉਹਨਾਂ ਦੇ ਜਿਹੜੇ ਓਨਰ ਸੀਗੇ, ਉਹਨਾਂ ਸਾਰਿਆਂ ਨੂੰ ਅੱਜ ਅਸੀਂ ਫਤਿਹਗੜ੍ਹ ਸਾਹਿਬ ਬੁਲਾਇਆ ਹੈ, ਤਾਂ ਜੋ ਉਹਨਾਂ ਦੇ ਫੋਨ ਅਸੀਂ ਉਹਨਾਂ ਨੂੰ ਵਾਪਸ ਹੈਂਡ ਓਵਰ ਕਰ ਸਕੀਏ ਜੀ।
ਇਸ ਤੋਂ ਸਿਵਾ ਹੋਰ ਵੀ ਕਈ ਬੰਦਿਆਂ ਦੇ ਮੋਬਾਈਲ ਗੁਆਚੇ ਹੋਏ ਨੇ, ਉਹਨਾਂ ਬਾਰੇ ਵੀ ਕਰ ਰਹੇ ਹੋ ਡੂੰਘਾਈ?
ਜੀ ਬਿਲਕੁਲ ਜੀ, ਅਸੀਂ ਡੂੰਘਾਈ 'ਚ ਤਫਤੀਸ਼ ਕਰ ਰਹੇ ਹਾਂ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਦਿਨਾਂ ਦੇ ਵਿੱਚ FIRs ਦਰਜ ਕੀਤੀਆਂ ਨੇ, ਅਕਿਊਜ਼ਡ ਫੜੇ ਸੀ, ਉਹ FIRs ਦੀ ਤਫਤੀਸ਼ ਦੇ ਵਿੱਚ ਹੀ ਜਿਹੜਾ ਹੈਗਾ over a period of time ਇਹ ਸਾਰੇ ਮੋਬਾਈਲ ਫੋਨ ਰਿਕਵਰ ਕੀਤੇ ਗਏ ਨੇ।
Sir, number of FIRs ਕਿੰਨੇ ਕੁ ਹੋਏ ਆ Regarding mobile?
ਜੀ। ਜੀ, ਮੈਂ ਤੁਹਾਨੂੰ ਦੱਸਿਆ ਸੀਗਾ ਜੀ ਕਿ ਸ਼ਹੀਦੀ ਸਭਾ ਦੇ ਉਸ ਪੀਰੀਅਡ ਦੇ ਦੌਰਾਨ 15 ਇਹੋ ਜਿਹੀਆਂ ਥੈਫਟ ਦੀਆਂ FIR ਸੀ।
ਤੇ ਕਿੱਥੋਂ ਕਿੱਥੋਂ ਦੇ ਨੇ ਜੀ ਤੇ ਕਿੰਨੇ ਕੁ ਕੀਮਤ ਕੋਸਟਲੀ ਹੋਊਗਾ ਜੀ ਇਹਦਾ ਫੋਨ ਆ?
ਜੀ, ਇਹ ਤਾਂ ਸਾਰੇ ਮਾਰਕੀਟ ਰੇਟ ਤੁਸੀਂ ਦੇਖ ਸਕਦੇ ਹੋ ਨਾ ਫੋਨਾਂ ਦਾ। ਮੈਂ ਇਹਨਾਂ ਦਾ ਬ੍ਰਾਂਡ ਜਿਹੜਾ ਹੈਗਾ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤਾ ਹੈ। ਤੇ ਮੇਨ ਗੱਲ ਇਹ ਹੈ ਕਿ ਜਿਹੜੇ ਓਨਰਸ ਨੇ ਸਾਰੇ ਫੋਨ ਦੇ, ਉਹ ਅੱਜ ਬੁਲਾਏ ਗਏ ਨੇ ਤੇ ਉਹਨਾਂ ਨੂੰ ਆਪਣਾ ਫੋਨ ਹੈ ਜਿਹੜਾ ਉਹ ਆਇਡੈਂਟੀਫਾਈ ਕਰ ਚੁੱਕੇ ਨੇ, ਉਹਨੂੰ ਫੋਨ ਹੈਂਡ ਓਵਰ ਕੀਤਾ ਜਾਏਗਾ।
ਕਿੰਨੇ ਵਿਅਕਤੀ ਜਿਹੜੇ ਫੜੇ ਗਏ ਨੇ ਇਹਦੇ ਵਿੱਚ?
ਇਹਦੇ ਚ ਅਸੀਂ ਉਹਨਾਂ ਦਿਨਾਂ ਦੇ ਦੌਰਾਨ 50 ਤੋਂ 55 ਜਿਹੜੇ ਅਕਿਊਜ਼ਡ ਨੇ ਉਹ ਫੜੇ ਸੀਗੇ ਜੀ।
ਠੀਕ।
ਠੀਕ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।